ਇਹ chatrang ਦੇ ਨਾਮ ਤੋਂ ਹੀ ਸਪਸ਼ਟ ਹੋ ਜਾਂਦਾ ਹੈ। ਇਹਦੇ ਵਿੱਚ ਚਾਰ ਅੰਗ ਹੁੰਦੇ ਆ ਗਾਇਨ ਦੇ। ਪਹਿਲਾ ਗੀਤ, ਫਿਰ ਤਰਾਨਾ ਵਿੱਚ ਆਉਂਦਾ, ਤਰਾਨੇ ਦੇ ਬੋਲ, ਤੇ 3 ਨੰਬਰ ਤੇ ਸਰਗਮ, ਤੇ ਚੌਥੇ ਨੰਬਰ ਤੇ ਫਿਰ ਕੋਈ ਨਾ ਕੋਈ ਮਿਰਦੰਗ ਦੀ ਪਰਨ ਵਗੈਰਾ ਹੁੰਦੀ ਹੈ। ਤੇ ਇਹ ਚਤਰੰਗ ਦੇ ਵਿੱਚ ਭੰਗਾਣੀ ਦਾ ਯੁੱਧ ਕਥਨ ਕੀਤਾ ਹੈ, ਜੋ ਦਸਵੇਂ ਪਾਤਸ਼ਾਹ ਜੀ ਨੇ ਪਹਾੜੀਆਂ ਦੇ ਨਾਲ ਯੁੱਧ ਲੜਿਆ ਸੀ ਕਿ ਭੰਗਾਣੀ ਤੋਂ ਪਹਿਲਾ ਯੁੱਧ ਸੀ, ਸਤਿਗੁਰਾਂ ਦਾ ਪਹਿਲਾ ਯੁੱਧ ਸੀ ਇਹ। ਉਹ ਜਦੋਂ ਫਿਰ ਗੁਰੂ ਸਾਹਿਬ ਜੀ ਦੇ ਸਾਹਮਣੇ ਮਹਾਰਾਜ ਦੇ ਤੀਰ ਚੱਲਦੇ ਨੇ, ਜਿਹੜੇ ਸਨਮੁਖ ਯੋਧੇ ਸਾਹਮਣੇ ਜੂਝ ਜੂਝ ਕੇ ਸ਼ਹੀਦੀਆਂ ਪਾਉਂਦੇ ਆ, ਉਹਨਾਂ ਸ਼ਹੀਦਾਂ ਨੂੰ ਵਰਨ ਵਾਸਤੇ ਸਵਰਗ ਦੇ ਵਿੱਚੋਂ ਪਰੀਆਂ ਆਉਂਦੀਆਂ, ਅਪਸਰਾ। ਵੰ ਵਰਨ ਵੀਰ ਵਰਨ ਵੀਰ, ਗੰ ਗਗਨ ਹੂਰ ਗਗਨ ਹੂਰ, ਉਹ ਆਕਾਸ਼ ਦੇ ਵਿੱਚ ਖੜੀਆਂ, ਖੰ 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 ਖੜੀ, ਨੰ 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 ਨਿਰਤ ਕਰਤ ਨਿਰਤ ਕਰਤ। ਉਹ ਖੁਸ਼ੀ ਵਿੱਚ ਭਰੀਆਂ ਹੋਈਆਂ ਆਕਾਸ਼ ਵਿੱਚ ਖੜੀਆਂ ਨਿਰਤ ਕਰਦੀਆਂ। ਤੇ ਸਤਿਗੁਰਾਂ ਦੇ ਤੜ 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 ਚਲਤ ਤੁਪਕ, ਗੁਰੂ ਸਾਹਿਬਾਂ ਦੇ ਯੋਧੇ ਜੋ ਹਥਿਆਰ ਬੰਦੂਕਾਂ ਚਲਾ ਰਹੇ ਹੈ, ਤੜ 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 ਚਲਤ ਤੁਪਕ ਚਲਤ ਤੁਪਕ, ਡਿਗਤ ਅਰਨ ਝੁੰਡ ਦੜ ਦੜ। ਇਹ ਸਾਰਾ ਕੁਛ ਇਹਦੇ ਵਿੱਚ ਕਥਨ ਕੀਤਾ ਹੈ। ਸੋ ਸੁਣੋ।
ਚਤਰੰਗ ਗਾਵੋ ਮਨ ਮੋਦ ਮੋਦ ਧਰ, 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 ਚਤਰੰਗ ਗਾਵੋ ਮਨ ਮੋਦ ਮੋਦ ਧਰ। ਚਤਰੰਗ ਗਾਵੋ ਮਨ ਮੋਦ ਮੋਦ ਧਰ, ਚਤਰੰਗ ਗਾਵੋ ਮਨ ਮੋਦ। ਧਿਰ ਧਾਨੀ ਧਿਰ ਧਾਨੀ ਧਿਰ ਧਿਰ ਤੋਮ ਧਿਰ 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 ਨਾ ਤੋਮ ਧਿਰ ਧਿਰ ਤੋਮ ਧਿਰ ਧਿਰ ਨਾ ਧਿਰ ਧਿਰ ਨਾ ਧਿਰ ਧਿਰ ਨਾ। ਧਿਰ ਧਾਨੀ ਧਿਰ ਧਾਨੀ ਧਿਰ ਧਿਰ ਤੋਮ ਧਿਰ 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 ਨਾ ਤੋਮ ਧਿਰ ਧਿਰ ਤੋਮ ਧਿਰ ਧਿਰ ਨਾ ਧਿਰ ਧਿਰ ਨਾ ਧਿਰ ਧਿਰ ਨਾ। ਦੇ ਦੇ ਧਿਰ ਦੇ ਤਿਕ ਤਿਕ ਧਿਨ ਧਿਨ ਤਕ ਤਿਕ ਤਕ ਤਿਕ ਚਲਤ ਫਿਰਤ ਅਰਨ ਬੀਚ ਦੁਸ਼ਟ ਦਮਨ ਦੁਸ਼ਟ ਦਮਨ ਦੁਸ਼ਟ ਖੰਡਨ ਕਰ ਤੜ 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 ਚਲਤ ਤਪਕ ਚਲਤ ਤਪਕ ਡਿਗਤ ਅਰਨ। ਵਰਨ ਬੀਰ ਵਰਨ ਬੀਰ ਗੰ ਗਗਨ ਹੂਰ ਗਗਨ ਹੂਰ ਖੰ ਖੰ ਖੜੀ ਨੰਗ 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 ਨਿਰਤ ਕਰਤ ਨਿਰਤ ਕਰਤ ਹਰਿ ਬਲ ਔਰ ਮੁਦਿਤ। ਦੇ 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 ਤਿਕ ਤਿਕ ਧਿਨ ਧਿਨ ਧਕ ਤਿਕ ਤਿਕ ਧਕ ਤਿਕ ਤਿਕ ਧਿਨ ਤਕ ਤਿਕ ਤਕ ਤਿਕ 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 ਤਾਕੜਾਨ ਗਿਰਗਿ ਤਾਕੜਾਨ ਦਾ। ਚਲਤ ਫਿਰਤ ਅਰਨ ਬੀਚ ਦੁਸ਼ਟ ਦਮਨ ਦੁਸ਼ਟ ਦਮਨ ਦੁਸ਼ਟ ਖੰਡਨ ਕੈ ਤੜ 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 ਚਲਤ ਤਪਕ ਚਲਤ ਤਪਕ ਡਿਗਤ ਅਰਨ ਦੜ ਦੜ। ਗੰ ਵਰਨ ਬੀਰ ਬਰਨ ਬੀਰ ਗੰ ਗਗਨ ਹੂਰ ਗਗਨ ਹੂਰ ਖੰ ਖੰ ਖੜੀ ਨੰ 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 ਨਿਰਤ ਕਰਤ ਨਿਰਤ ਕਰਤ ਹਰਿ ਬਲ ਔਰ ਮੁਦਿਤ। ਗ ਮ ਪ ਨੀ ਪ ਮ ਗ ਮ ਗ ਸ ਗ ਮ ਪ ਨੀ ਸ ਪ ਨੀ ਸ ਪ ਨੀ ਸ ਗ ਮ ਪ ਨੀ ਪ ਮ ਗ ਮ ਗ ਸ ਗ ਮ ਪ ਨੀ ਸ ਪ ਨੀ ਸ ਪ ਨੀ ਸ ਗ ਮ ਪ ਨੀ ਪ ਮ ਗ ਮ ਗ ਸ ਗ ਮ ਪ ਨੀ ਸ ਪ ਨੀ ਸ ਪ ਨੀ। Chatrang ਗਾਵ ਮਨ ਮੋਦ ਮੋਦ ਤਰ, ਚਤਰੰਗ ਗਾਵ ਮਨ ਮੋਦ ਮੋਦ ਤਰ। ਤੋਮ ਧਿਰ ਧਿਰ ਤੋਮ ਧਿਰ ਧਿਰ ਨਾ ਧਿਰ ਧਿਰ ਨਾ ਧਿਰ ਧਿਰ ਨਾ। ਤੋਮ ਧਿਰ ਧਿਰ ਤੋਮ ਧਿਰ ਧਿਰ ਨਾ ਧਿਰ ਧਿਰ ਨਾ ਧਿਰ ਧਿਰ ਨਾ। Chatrang ਗਾਵ ਮਨ ਮੋਦ ਮੋਦ ਤਰ, ਚਤਰੰਗ ਗਾਵ ਮਨ ਮੋਦ ਮੋਦ ਤਰ। ਚਤਰੰਗ ਗਾਵ ਮਨ, ਚਤਰੰਗ ਗਾਵ ਮਨ, ਚਤਰੰਗ ਗਾਵ ਮਨ ਮੋਦ ਮੋਦ ਤਰ।